ਸਤਿ ਸ਼੍ਰੀ ਅਕਾਲ ਜੀ। ਲਓ ਜੀ, ਹਾਜ਼ਰ ਹੋਏ ਹਾਂ ਜੀ ਇੱਕ ਵਾਰ ਫੇਰ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ, ਕਿਉਂਕਿ ਅਸੀਂ ਤਾਂ ਜੀ ਜਹਾਜ਼ਾਂ ਵਿੱਚ ਹੀ ਰਹਿੰਦੇ ਹਾਂ ਅਤੇ ਤੁਹਾਡੇ ਵਾਸਤੇ ਹੀ ਵੀਡੀਓ ਬਣਾਈ ਦੀਆਂ ਨੇ ਤੁਹਾਡੀ ਜਾਣਕਾਰੀ ਵਾਸਤੇ। ਅਤੇ ਆਪਣੇ ਚੈਨਲ ਜੱਟਾਂ ਦੇ ਜਹਾਜ਼ ਨੂੰ ਸਬਸਕ੍ਰਾਈਬ ਅਤੇ ਲਾਈਕ ਕਰ ਦਿਆ ਕਰੋ। ਅੱਜ ਗੱਲ ਕਰਾਂਗੇ ਜੀ ਜਹਾਜ਼ ਦੇ ਵਿੱਚ ਲਾਈਟ ਕਿੱਥੋਂ ਆਉਂਦੀ ਹੈ, ਕਿਵੇਂ ਆਉਂਦੀ ਹੈ, ਕਿਹੜਾ ਜਨਰੇਟਰ ਲੱਗਦਾ, ਕਿੰਨੀ ਪਾਵਰ ਦਾ ਹੁੰਦਾ, ਸਾਰੀ ਜਾਣਕਾਰੀ ਦੇਵਾਂਗੇ ਜੀ। ਲਓ ਜੀ, ਜਹਾਜ਼ ਪਹੁੰਚ ਗਿਆ ਜੀ ਏ ਟੀ ਆਰ ਬਠਿੰਡੇ ਤੋਂ ਨਵੀਂ ਦਿੱਲੀ, ਅਤੇ ਲਾਤੇ ਜੀ ਬ੍ਰੇਕ ਪਾਇਲਟ ਨੇ, ਅਤੇ ਆਹ ਜੀ ਇਹਦਾ ਜਨਰੇਟਰ। ਹੁਣ ਇਹ ਪ੍ਰੋਪਰ ਜਾਣਕਾਰੀ ਦੇਵਾਂਗੇ ਇਹਦੀ, ਇਹਦੀ ਸਕਰੀਨ 'ਤੇ ਵੀ ਲੈ ਕੇ ਚੱਲਾਂਗੇ ਕਿਵੇਂ ਚੱਲਦਾ ਇਹ, ਕਿੰਨੀ ਪਾਵਰ ਜਨਰੇਟ ਕਰਦਾ। ਇਹ ਆਪਰੇਟਰ ਨੇ ਲਾਤਾ ਜੀ ਡੀ ਟੀ ਦੇ ਪਿੱਛੇ ਜੋੜ ਕੇ, ਅਤੇ ਕਿਉਂਕਿ ਇਹਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਬੈਟਰੀ ਨਹੀਂ ਹੁੰਦੀ, ਜਦੋਂ ਇਹ ਕੰਟੈਕਟ ਹੋਊਗਾ ਉਦੋਂ ਪਾਇਲਟ ਇੰਜਨ ਨੂੰ ਬੰਦ ਕਰੂਗਾ। ਜੇ ਪਹਿਲਾਂ ਬੰਦ ਕਰਤਾ ਇੰਜਨ ਤਾਂ ਸਾਰੀ ਲਾਈਟ ਆਫ ਹੋ ਜੂਗੀ ਜਹਾਜ਼ ਦੀ। ਤਾਂ ਕਰਕੇ ਪਹਿਲਾਂ ਜਨਰੇਟਰ ਲੱਗੂਗਾ, ਫਿਰ ਪਾਇਲਟ ਇੰਜਨ ਨੂੰ ਬੰਦ ਕਰੂਗਾ ਜਹਾਜ਼ ਨੂੰ, ਫਿਰ ਸਵਾਰੀਆਂ ਉਤਰਨਗੀਆਂ। ਓਨਾ ਚਿਰ ਕੋਈ ਸਵਾਰੀ ਵੀ ਨਹੀਂ ਉਤਰ ਸਕਦੀ। ਸਵਾਰੀਆਂ ਵੀ ਦਿਖਾਵਾਂਗੇ ਉਤਰਦੀਆਂ ਅਤੇ ਤੁਹਾਨੂੰ ਜਾਣਕਾਰੀ ਵੀ ਦੇਵਾਂਗੇ। ਜਨਰੇਟਰ ਵਾਲਾ ਲਾਤਾ ਜੀ ਪਲੱਗ ਉਹਦਾ ਜਨਰੇਟਰ ਦਾ ਜਹਾਜ਼ ਦੇ ਵਿੱਚ, ਅਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ, ਇਹਨੂੰ ਸਟਾਰਟ ਕਰਕੇ ਚਲਾ ਕੇ ਦਿਖਾਵਾਂਗੇ। ਅਤੇ ਇਸੇ ਤਰ੍ਹਾਂ ਹੀ ਵੱਡੇ ਜਹਾਜ਼ ਦਾ ਪ੍ਰੋਸੀਜਰ ਹੈ ਜਿਹੜੇ ਐਰੋ ਬ੍ਰਿਜ ਦੇ ਨਾਲ ਲੱਗਦੇ ਨੇ, ਕਿਉਂਕਿ ਉਹਦੇ ਐਰੋ ਬ੍ਰਿਜ ਦੇ ਵਿੱਚ ਹੀ ਇਨਵੈਟਰ ਲੱਗਿਆ ਹੁੰਦਾ ਜੀ ਲਾਈਟ ਵਾਲਾ। ਅਤੇ ਆਹ ਆ ਗਈ ਜੀ ਸਕਰੀਨ, ਆਹ ਚੱਲ ਪਿਆ ਆਪਣਾ, ਇਹ ਇੱਕ ਮਿੰਟ ਲੈਂਦਾ ਚੱਲਣ ਵਾਸਤੇ, ਅਤੇ ਸਕਰੀਨ 'ਤੇ ਗਰੀਨ ਸਿਗਨਲ ਦੇ ਤਾ ਇਹਨੇ, ਅਤੇ ਹੁਣ ਇਹ ਇੱਧਰ ਬੱਤੀਆਂ ਜਗਣਗੀਆਂ। ਅਤੇ ਆਪਾਂ ਗੱਲ ਕਰ ਰਹੇ ਸੀ ਐਰੋ ਬ੍ਰਿਜ ਦੀ, ਐਰੋ ਬ੍ਰਿਜ ਦੇ ਨਾਲ ਲੱਗੇ ਹੁੰਦੇ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿਵੇਂ ਚੱਲਦੇ ਨੇ, ਕਿਵੇਂ ਕੰਮ ਕਰਦੇ ਨੇ। ਉਹ ਛੋਟੇ ਛੋਟੇ ਹੁੰਦੇ ਡੱਬੇ ਜਿਹੇ ਬਾਕਸ, ਇਨਵੈਟਰ ਲੱਗੇ ਹੁੰਦੇ ਉਹਦੇ ਵਿੱਚ। ਅਤੇ ਇਹ ਹੁਣ ਚਾਲੂ ਹੋ ਗਿਆ ਜੀ, ਅਤੇ ਇਹ ਉਤਰ ਰਹੇ ਨੇ ਪੈਸੇਂਜਰ, ਸੈਲਫੀਆਂ ਲੈ ਰਹੇ ਨੇ ਜੀ। ਅਤੇ ਹੁਣ ਤੁਹਾਨੂੰ ਅੱਗੇ ਲੈ ਕੇ ਚੱਲਾਂਗੇ ਜੀ ਵੱਡੇ ਜਹਾਜ਼ ਦੇ ਵਿੱਚ ਆਹ ਆ ਗਈ ਜੀ। ਆਹ ਦੇਖੋ, ਇਹ ਵੱਡੇ ਜਹਾਜ਼ ਦੇ ਵਿੱਚ ਦੋ ਲੱਗੇ ਹੋਏ ਨੇ। ਆਹ ਦੋ ਕੇਬਲਾਂ ਨੇ, ਇੱਕ ਇੱਧਰ, ਉਹਦੇ ਉਹ ਚਾਲੂ ਹੋ ਗਈ, ਔਨ ਹੋ ਗਈ ਉਹ ਤਾਂ। ਜਿਹੜੀ ਇੱਧਰਲੀ ਹੈ, ਇਹਦੇ ਵਿੱਚ ਕੋਈ ਮਤਲਬ ਖਰਾਬੀ ਹੋ ਗਈ, ਇਹ ਨਹੀਂ ਚੱਲ ਚੱਲ ਰਹੀ ਸਾਥੋਂ, ਤਾਂ ਕਰਕੇ ਇੰਜੀਨੀਅਰ ਬੁਲਾਇਆ। ਹੁਣ ਇੰਜੀਨੀਅਰ ਹੀ ਚਲਾਊ ਇਹਨੂੰ। ਇਹ ਦੇਖੋ ਜੀ, ਇਹ ਹੁਣ ਪਹਿਲੀ ਤਾਂ ਪਹਿਲੀਆਂ ਬੱਤੀਆਂ ਜਗ ਪਈਆਂ, ਪਹਿਲਾ ਇਨਵਰਟਰ ਚੱਲ ਪਿਆ। ਹੁਣ ਜਿਹੜਾ ਇੱਧਰਲਾ ਗਾ, ਇਹ ਨਹੀਂ ਚੱਲਿਆ। ਕੋਸ਼ਿਸ਼ ਹੋ ਰਹੀ ਹੈ ਪੂਰੀ, ਦੇਖੋ ਚੱਲ ਵੀ ਸਕਦਾ, ਨਹੀਂ ਵੀ। ਜੇ ਨਾ ਚੱਲਿਆ ਤਾਂ ਇੰਜੀਨੀਅਰ ਆ ਕੇ ਚਲਾਊਗਾ, ਤੁਹਾਨੂੰ ਦਿਖਾਵਾਂਗੇ। ਇਹਦੇ ਬਟਨ ਲੱਗੇ ਹੁੰਦੇ ਨੇ, ਪ੍ਰੈਸ ਕਰਨੇ ਪੈਂਦੇ ਨੇ, ਫਿਰ ਇਹ ਕਰੰਟ ਅੱਗੇ ਪਾਸ ਕਰਦਾ ਅਤੇ ਪਰ ਇਹ ਪਾਸ ਨਹੀਂ ਕਰ ਰਿਹਾ। ਇਹ 'ਚ ਕੋਈ ਤਕਨੀਕੀ ਪ੍ਰੋਬਲਮ ਆ ਗਈ। ਹੁਣ ਇੰਜੀਨੀਅਰ ਬੁਲਾਇਆ ਜੀ ਆਪਾਂ ਅਤੇ ਹੁਣ ਉਹ ਦੇਖੂਗਾ ਕੀ ਪ੍ਰੋਬਲਮ ਹੈ ਇਹ 'ਚ, ਕੀ ਦਿੱਕਤ ਹੈ, ਫਿਰ ਆਪੇ ਚਾਲੂ ਕਰੂਗਾ। ਅਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਐਰੋ ਬ੍ਰਿਜ ਦੇ ਵਿੱਚ ਇਹ ਕਿਵੇਂ ਲੱਗੇ ਹੁੰਦੇ ਨੇ, ਕਿੱਥੇ ਲੱਗੇ ਹੁੰਦੇ ਨੇ। ਇਹ ਛੋਟੇ ਛੋਟੇ ਬਾਕਸ ਹੁੰਦੇ ਨੇ, ਐਰੋ ਬ੍ਰਿਜ ਦੇ ਥੱਲੇ ਲੱਗੇ ਹੁੰਦੇ, ਜਿੱਥੇ ਏ ਸੀ ਲੱਗਿਆ ਹੁੰਦਾ, ਏ ਸੀ ਦੇ ਇਹ ਮੂਹਰੇ ਲੱਗੇ ਹੁੰਦੇ ਨੇ। ਅਤੇ ਜਿਹੜਾ ਏ ਸੀ ਜਹਾਜ਼ ਦੇ ਵਿੱਚ ਏ ਸੀ ਵੀ ਨਹੀਂ ਲੱਗਿਆ ਹੁੰਦਾ, ਉਹ ਵੀ ਬਾਹਰੋਂ ਏਅਰ ਦੇਣੀ ਪੈਂਦੀ ਹੈ ਜਹਾਜ਼ ਨੂੰ ਅਤੇ ਏਅਰ ਭਰ ਕੇ ਫਿਰ ਚੱਲਦਾ। ਆਹ ਦੇਖੋ ਜੀ, ਆਹ ਲੱਗੇ ਪਏ ਨੇ ਆਹ। ਉਹ ਵੀ ਆਪਾਂ ਵੀਡੀਓ ਬਣਾਵਾਂਗੇ ਤੁਹਾਡੇ ਵਾਸਤੇ, ਤੁਹਾਡੀ ਜਾਣਕਾਰੀ ਵਾਸਤੇ। ਅਤੇ ਹੁਣ ਦਿਓ ਇਜਾਜ਼ਤ, ਫਿਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਜਲਦੀ ਵੀਡੀਓ ਲੈ ਕੇ ਆਵਾਂਗੇ, ਵੀਡੀਓ ਥੋੜ੍ਹੀ ਲੇਟ ਹੋ ਗਈ ਸੀ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।